ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਦੇ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਨਾਭਾ ਦੇ ਸਿਵਲ ਹਸਪਤਾਲ ਦਾ ਦੌਰਾ ਕੀਤਾ ਗਿਆ ਹੈ। ਇਸ ਦੌਰਾਨ ਉਹਨਾਂ ਨੇ ਡੇਂਗੂ ਦੇ ਵੱਧ ਰਹੇ ਕੇਸਾਂ ਬਾਰੇ ਅਹਿਮ ਜਾਣਕਾਰੀ ਸਾਂਝੀ ਕੀਤੀ।
ਤੇ ਥੋੜ੍ਹੇ ਜਿਹੇ ਤੁਹਾਡੇ ਨਾ ਇੱਥੇ ਬੁਖਾਰ ਦੇ ਕੇਸਸ ਜ਼ਿਆਦਾ ਆ ਰਹੇ ਆ। ਇੱਕ ਤਾਂ ਇਹ ਸੀਜ਼ਨ ਦੀ ਸੀਜ਼ਨਲ ਪ੍ਰੋਬਲਮ ਹੈ, ਇਹ ਸਾਰੇ ਪੰਜਾਬ ਦੇ ਵਿੱਚ, ਸਾਰੇ ਨਾਰਦਰਨ ਇੰਡੀਆ ਦੇ ਵਿੱਚ, ਸਾਰੀ ਸਟੇਟਸ ਦੇ ਵਿੱਚ ਹੈਗੀ ਆ। ਤੇ ਜਿਹੜਾ ਡੈਂਗੀ ਫੈਲ ਰਿਹਾ, ਬੁਖਾਰ ਫੈਲ ਰਿਹਾ, ਇਹ ਕਿਉਂ ਫੈਲ ਰਿਹਾ? ਇਹਦਾ ਕਾਰਨ ਜਿਹੜਾ ਉਹ ਘਰਾਂ ਦੇ ਵਿੱਚ ਹੈ। ਹੁਣ ਇਕੱਲੇ ਇਕੱਲੇ ਘਰ ਜਾਣਾ ਸਾਡੀ ਟੀਮਾਂ ਨੇ। ਸਨੌਰ ਅਸੀਂ ਸਾਰਾ ਕਵਰ ਕਰਤਾ। ਸਾਰੇ ਪੰਜਾਬ ਦੇ ਵਿੱਚ 65 ਲੱਖ ਘਰ ਹੈ ਤੇ ਸਾਡੀਆਂ ਤਕਰੀਬਨ ਤਕਰੀਬਨ ਜਿਹੜੀਆਂ ਹੈਗੀਆਂ ਉਹ 94 ਲੱਖ ਸਾਡੀਆਂ ਹੋਮ ਵਿਜ਼ਿਟਸ ਹੋ ਗਈਆਂ। ਉਹਦਾ ਮਤਲਬ ਇਹ ਆ ਵੀ ਅਸੀਂ ਹਰ ਘਰ 'ਚ ਇੱਕ ਵਾਰੀ ਤਾਂ ਗਏ ਆ, ਸਾਡੇ ਵਰਕਰ ਪਹੁੰਚੇ, ਆਸ਼ਾ ਵਰਕਰ ਪਹੁੰਚੀ ਹਰ ਪਿੰਡ, ਹਰ ਥਾਂ ਤੇ।
ਸਿਹਤ ਮੰਤਰੀ ਵੱਲੋਂ ਸਿਵਲ ਹਸਪਤਾਲ ਵਿਖੇ ਮਰੀਜ਼ਾਂ ਨਾਲ ਗੱਲਬਾਤ ਕੀਤੀ ਗਈ ਅਤੇ ਲੋਕਾਂ ਨੂੰ ਡੇਂਗੂ ਤੋਂ ਬਚਾਅ ਲਈ ਜ਼ਰੂਰੀ ਸਾਵਧਾਨੀਆਂ ਵਰਤਣ ਲਈ ਪ੍ਰੇਰਿਤ ਵੀ ਕੀਤਾ ਗਿਆ।
ਇਸੇ ਤਰ੍ਹਾਂ ਤੁਹਾਡੇ ਹੁਣ ਨਾਭੇ 'ਚ ਕਰੂੰਗਾ ਕਿ ਜਿਹੜੀ ਬਿਮਾਰੀ ਆ ਉਹਨੂੰ ਪਹਿਲਾਂ ਹੀ ਫੜ ਲੈਣਾ, ਉਹਨੂੰ ਅਸੀਂ ਲਾਰਵਾ ਟਰੈਕਿੰਗ ਕਹਿੰਦੇ ਹਾਂ ਅਸੀਂ ਉਹਨੂੰ, ਵੀ ਜਿੱਥੇ ਜਿੱਥੇ ਡੈਂਗੀ ਦਾ ਲਾਰਵਾ, ਚਾਹੇ ਉਹ ਫਰਿੱਜ ਦਾ ਕੂਲਰ, ਫਰਿੱਜ ਦੀ ਟਰੇ ਆ, ਠੰਡੀ ਹਵਾ ਵਾਲਾ ਕੂਲਰ ਹੈ, ਪੰਛੀਆਂ ਲਈ ਆਪਾਂ ਕਟੋਰੇ ਰੱਖਦੇ ਹਾਂ, ਕੰਟੇਨਰਸ ਹੈ, ਕੋਈ ਕੰਸਟਰਕਸ਼ਨ ਚੱਲਦੀ ਆ ਉੱਥੇ ਪਾਣੀ ਸਟੋਰ ਕਰਦੇ ਹਾਂ, ਬਾਹਰ ਮਵੇਸ਼ੀਆਂ ਵਾਸਤੇ, ਕੁੱਤਿਆਂ ਵਾਸਤੇ ਪਾਣੀ ਰੱਖਦੇ ਹਾਂ, ਉਹਨੂੰ ਲਗਾਤਾਰ ਉਹਨੂੰ ਖਾਲੀ ਕਰਕੇ ਸੁਕਾ ਕੇ ਦੁਬਾਰਾ ਤਾਜ਼ਾ ਪਾਣੀ ਭਰਦੇ ਹੋ, ਫਿਰ ਮੱਛਰ ਪੈਦਾ ਨਹੀਂ ਹੁੰਦਾ।